ਗਰਭ ਦੀ ਅਲਟਰਾਸਾਊਂਡ ਦੀ ਨਵੀਂ ਤਕਨੀਕ ਹੁਣ ਅੰਮ੍ਰਿਤਸਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਸਾਇੰਸ ਹੈਲਥ ਦੇ ਵਿੱਚ ਇਸ ਦੀ ਜਾਣਕਾਰੀ ਦਿੱਤੀ ਗਈ।
ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਅ, ਇੱਥੇ ਇਕੱਠੇ ਹੋਏ ਹਾਂ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਵਿੱਚ। ਸਾਡੀ ਐਸੋਸੀਏਸ਼ਨ ਹੈ ਪੰਜਾਬ Indian Radiological and Imaging Association, ਜਿਸ ਦੇ ਦਾ ਪ੍ਰਧਾਨ ਹੋਣ ਦੇ ਨਾਤੇ ਅ, ਮੈਂ ਤੁਹਾਨੂੰ ਇਹ ਰੂਬਰੂ ਹੋ ਰਿਹਾ। ਅਸੀਂ ਇੱਕ ਕਾਨਫਰੰਸ ਕਰ ਰਹੇ ਹਾਂ ਜਿਹਦਾ ਨਾਮ ਹੈ ਡਾਕਟਰ ਆਰ ਕੇ ਗੁਲਾਟੀਆ ਸੀਐਮਈ ਦੋ ਹਜ਼ਾਰ ਚੌਵੀ। ਇਹ ਸਾਡੀ ਸੈਂਟਰਲ ਨੈਸ਼ਨਲ ਟੀਮ ਵੱਲੋਂ ਸਾਨੂੰ ਅਲਾਟ ਕੀਤੀ ਗਈ ਹੈ। ਇਸ ਕਾਨਫਰੰਸ ਦਾ ਜਿਹੜਾ ਥੀਮ ਹੈ, ਉਹ ਹੈ fetal imaging from basics to advance, that is ਜਿਹੜਾ ਪ੍ਰੈਗਨੈਂਸੀ ਹੈ, ਪ੍ਰੈਗਨੈਂਸੀ ਦੇ ਵਿੱਚ ਜਿਹੜਾ ਗਰਭ ਗਰਭ ਹੈ, ਉਹਦੀ ਅਲਟਰਾਸਾਊਂਡ ਦੀ ਜਿਹੜੀ ਹੈਗੀ ਹੈ, ਵੈਦਰ ਉਹਦੀ everything is normal, pregnancy healthy ਚੱਲ ਰਹੀ ਹੈ, ਕਿਸ ਤਰ੍ਹਾਂ ਹੈ, ਉਹ ਸਾਰਾ ਜਿਹੜਾ ਹੈ ਅਲਟਰਾਸਾਊਂਡ ਤੇ ਅੱਜਕੱਲ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਸਾਰਾ ਦੇਖਿਆ ਜਾਂਦਾ ਹੈ। ਉਹਦੇ ਲਈ ਸਾਡੇ ਕੋਲ ਅੱਜ ਸਾਰੇ ਆਲ ਓਵਰ ਇੰਡੀਆ ਪੂਰੇ ਜੋ ਐਕਸਪਰਟਸ ਨੇ ਫੀਟਲ ਇਮੇਜਿੰਗ ਦੇ, ਇਹ ਜਿਨ੍ਹਾਂ ਦਾ ਕਿਸੇ ਦਾ ਨਾਂ ਲਓ, ਦੇ ਡਾਕਟਰ ਅਸ਼ੋਕ ਖੁਰਾਨਾ ਨੇ, ਡਾਕਟਰ ਰਾਮਾ ਮੂਰਤੀ, ਡਾਕਟਰ ਮੋਹਿਤ ਸ਼ਾਹ, ਡਾਕਟਰ ਚੰਦਰ ਲੁਲਾ, ਇਹ ਉਹ ਰੇਡੀਓਲੋਜਿਸਟ ਨੇ ਜਿਹੜੇ ਵੱਡੇ ਸੈਲੀਬ੍ਰਿਟੀਜ਼, ਵੱਡੇ ਨੈਸ਼ਨਲ ਲੀਡਰਸ ਜੋ ਉਹ ਹੈਗੇ ਆ, ਉਹਨਾਂ ਦੇ they are, what you say, ਉਹਨਾਂ ਲਈ ਸਪੈਸੀਫਿਕ ਉਹਨਾਂ ਦੇ ਰੇਡੀਓਲੋਜਿਸਟ ਨੇ। They have all come to Amritsar. ਇਹ ਅੰਮ੍ਰਿਤਸਰ ਸਪੈਸ਼ਲ ਸਾਡੇ ਇੱਕ ਸੱਦੇ ਤੇ ਪਹੁੰਚੇ ਨੇ ਐਂਡ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਇਹਦੇ ਲਈ ਹੁਣ ਤਿੰਨ ਦਿਨ ਦੀ ਅਸੀਂ ਇੱਥੇ ਇਸੇ ਦੇ ਉੱਤੇ ਲੈਕਚਰ ਹੋਣਗੇ, ਫੀਟਲ ਇਮੇਜਿੰਗ ਦੇ ਉੱਤੇ, ਪ੍ਰੈਗਨੈਂਸੀ ਦੇ ਉੱਤੇ, ਹੈਲਦੀ ਮਦਰ ਦੇ ਉੱਤੇ, ਹੈਲਦੀ ਚਾਈਲਡ ਦੇ ਉੱਤੇ। ਐਂਡ ਇਹਦੇ ਲਈ ਹੁਣ ਪਹਿਲੇ ਦਿਨ ਸਾਡੀ ਲਾਈਵ ਡੈਮੋਨਸਟ੍ਰੇਸ਼ਨ ਐਸਜੀਆਰਡੀ ਯੂਨੀਵਰਸਿਟੀ 'ਚ ਹੋ ਰਹੀ ਹੈ। ਉਹਦੇ ਲਈ ਮੈਂ ਬਹੁਤ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ ਐਸਜੀਆਰਡੀ ਯੂਨੀਵਰਸਿਟੀ ਦਾ, ਐਸਜੀਆਰਡੀ ਚੈਰੀਟੇਬਲ ਹਸਪੀਟਲ ਟਰਸਟ ਦਾ, ਸਾਰੀ ਐਡਮਿਨਿਸਟ੍ਰੇਸ਼ਨ, ਸਾਡੇ ਡੀਨ ਡਾਕਟਰ ਏਪੀ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਅੱਛੀ ਸਪੋਰਟ, ਇੰਨੀ ਬਲੇਸਿੰਗਸ ਦਿੱਤੀਆਂ, ਸਾਨੂੰ ਫੁੱਲ ਅਥਾਰਟੀ ਦਿੱਤੀ ਹੈ ਰਿਗਾਰਡਿੰਗ ਐਵਰੀਥਿੰਗ, ਅਸੀਂ ਇੰਨਾ ਸਭ ਕੁਝ ਸੈਟਅਪ ਕਰ ਸਕੇ ਹਾਂ। ਸੋ ਅੱਜ ਦੇ ਲਈ ਹੁਣ ਇਸ ਦੇ ਲਈ ਸਾਡੀ ਇੱਕ ਬੜੀ ਮਾਣ ਵਾਲੀ ਗੱਲ ਹੈ, ਸਾਡੇ ਪੰਜ ਸੌ ਤੋਂ ਛੇ ਸੌ ਡੈਲੀਗੇਟ ਆਲ ਓਵਰ ਇੰਡੀਆ, ਤੁਸੀਂ ਕਹੋ ਫਰੋਮ ਕਸ਼ਮੀਰ, ਕੰਨਿਆ ਕੁਮਾਰੀ, ਗੁਜਰਾਤ, ਉੜੀਸਾ, ਹਰ ਸਟੇਟ ਤੋਂ ਸਾਡੇ ਤੋਂ ਡੈਲੀਗੇਟਸ, ਪੀਜੀ ਸਟੂਡੈਂਟਸ ਇੱਥੇ ਪਹੁੰਚੇ ਨੇ। ਤੋ ਸਾਡੇ ਲਈ ਇਹ ਕਾਫੀ ਮਾਣ ਵਾਲੀ ਗੱਲ ਹੈ। ਹੁਣ ਕੱਲ ਇਹ ਇਹ ਅੱਜ ਪ੍ਰੀ ਕਾਨਫਰੰਸ ਵਰਕਸ਼ਾਪ ਹੈ, ਜਿਹਦਾ ਲਈ ਸਾਡੇ ਮੁੱਖ ਮਹਿਮਾਨ ਨੇ ਡਾਕਟਰ ਹਤਿੰਦਰ ਕੌਰ ਸੋਹਲ। ਮਾਣ ਵਾਲੀ ਗੱਲ ਹੈ, ਉਹ ਸਾਡੇ ਰੇਡੀਓਲੋਜਿਸਟ ਵੀ ਨੇ ਤੇ ਨਾਲ ਡਾਇਰੈਕਟਰ ਹੈਲਥ ਸਰਵਿਸਿਜ਼ ਨੇ, so she is our chief guest. ਹੁਣ ਕੱਲ ਦੇ ਲਈ ਸਾਡੇ ਇਹ ਕਾਨਫਰੰਸ ਦੀ ਇਨੌਗਰੇਸ਼ਨ ਹੋ ਰਹੀ ਹੈ। ਕੱਲ ਉਹ ਹੋਟਲ ਰੈਡੀਸਨ ਬਲੂ ਚ ਹੈ, ਦੋ ਦਿਨ ਉੱਥੇ ਲੈਕਚਰ ਚੱਲਣਗੇ। ਉੱਥੇ ਸਾਡੇ ਮੁੱਖ ਮਹਿਮਾਨ ਆ ਰਹੇ ਨੇ, ਜਿਹੜੇ ਪੇਟਰਨ ਨੇ, ਜਿਨ੍ਹਾਂ ਦਾ ਪੂਰਾ ਨੰਨੀ ਛਾਂ, ਸਾਡੇ Member Parliament, former Union Cabinet Minister, Government of India, Shrimati madam Harsimrat Kaur Badal ji. So it is all oriented to women conference, fetal imaging, women pregnancy, chief guest all women. ਸਾਡਾ ਇੱਕ ਮਕਸਦ ਹੈ to show this woman power in this, and it it, it should not be just we taught is ਕਿ woman power, woman empowerment. ਸਾਨੂੰ ਇਹਨੂੰ ਗਰਾਊਂਡ ਰਿਐਲਿਟੀ ਤੇ ਲਿਆਉਣਾ ਪਏਗਾ।
For this, bringing this into ground ground reality, ਇੱਕ ਰੇਡੀਓਲੋਜਿਸਟ ਦਾ ਬਹੁਤ ਇੰਪੋਰਟੈਂਟ ਰੋਲ ਹੈ। ਟੈਕਨੋਲੋਜੀ ਦਾ ਸਹੀ ਯੂਜ਼ ਹੋਣਾ ਇਸ ਲਈ ਮੇਰੇ ਲਈ ਮਾਣ ਦੀ ਗੱਲ ਹੈ। I can definitely ਸੇ ਕਿ ਕੋਈ radiologist is never involved in any, what you say, malpractice or anything where this in on ultrasound, ਜਿਸ ਤਰ੍ਹਾਂ ਹੀ ਸੁਣਨ ਨੂੰ ਆਉਂਦਾ, there is sex determination totally banned, nothing, no radiologist involved in this. Technology should be used in proper hands, in proper way. ਉਹ ਪ੍ਰੋਪਰ ਵੇ ਕੀ ਹੈ ਕਿ ਜਿਹੜਾ ਗਰਭ ਹੈ, ਉਹ ਗਰਭ ਦੇ ਵਿੱਚ ਜਿਹੜਾ ਬੱਚਾ ਉਹ ਬਿਲਕੁਲ ਦੀ ਠੀਕ ਪਲ ਰਿਹਾ, ਉਹਦੀ ਮਦਰ ਨੂੰ ਕੋਈ ਪ੍ਰੀ ਐਕਲੈਮਜ਼ੀਆ ਟੂ ਬੀਪੀ ਦੀ ਪ੍ਰੋਬਲਮ ਹੈ, ਡਾਇਬਟੀਜ਼ ਦੀ ਪ੍ਰੋਬਲਮ ਹੈ, ਉਹਦੇ ਲਈ ਅਲਟਰਾਸਾਊਂਡ ਬਹੁਤ ਇੰਪੋਰਟੈਂਟ ਹੈ। ਕਿਸ ਵੇਲੇ ਅਲਟਰਾਸਾਊਂਡ ਹੋਣਾ ਚਾਹੀਦਾ ਹੈ, ਅਲਟਰਾਸਾਊਂਡ ਦੀ ਜਿਹੜੀ ਸਾਡੇ ਕੋਲ ਮਸ਼ੀਨਰੀ ਆ ਚੁੱਕੀ ਹੈ, ਐਕਸਪਰਟਾਈਜ਼ ਆ ਚੁੱਕਾ ਹੈ, ਮਦਰ ਦੀ ਹੈਲਥ ਹੈਲਥ ਹੋਣਾ, ਬੱਚੇ ਦੀ ਹੈਲਦੀ ਹੋਣਾ, ਇਹ ਸਾਡੇ ਲਈ ਇਸ ਵੇਲੇ ਬਹੁਤ ਮਾਇਨੇ ਵਾਲੀ ਗੱਲ ਹੈ। ਉਹ ਸਾਰੇ ਲੈਕਚਰਸ ਹੁਣ ਅਸੀਂ ਇੱਥੇ ਡਿਸਕਸ ਕਰਨੇ ਨੇ। ਇਹ ਪੰਜਾਬ ਦੀ ਐਸੋਸੀਏਸ਼ਨ ਲਈ ਬਹੁਤ ਮਾਣ ਵਾਲੀ ਗੱਲ ਹੈ। ਇਹ ਇਵਨ ਆਲ ਓਵਰ ਇੰਡੀਆ ਜਿਹੜੀ ਇਹ ਕਾਨਫਰੰਸ ਹੈ, ਇਹਦੇ ਵਿੱਚ ਫਸਟ ਟਾਈਮ ਇਦਾਂ ਹੋ ਰਿਹਾ, ਇੰਨੇ ਜ਼ਿਆਦਾ ਡੈਲੀਗੇਟਸ ਇਸ ਵੇਲੇ ਸਾਡੇ ਤੋਂ ਅੰਮ੍ਰਿਤਸਰ ਪਹੁੰਚੇ ਨੇ। Then ਉਸ ਤੋਂ ਬਾਅਦ ਅਸੀਂ ਕੱਲ ਉਹ ਵੀ ਕਰ ਰਹੇ ਹਾਂ, ਆਪਣੀ ਇੱਕ ਨਿਊਜ਼ ਲੈਟਰ ਰਿਲੀਜ਼ ਕਰ ਰਹੇ ਹਾਂ ਜਿਹਦਾ ਨਾਮ ਹੈ ਪੰਜਾਬ ਰੇਡੀਓਲੋਜੀ ਕ੍ਰੋਨਿਕਲ। ਇਹ ਪਹਿਲੀ ਨਿਊਜ਼ ਲੈਟਰ ਹੈ ਆਲ ਓਵਰ ਹੁਣੇ ਤੇ ਪੰਜਾਬ ਸਟੇਟ ਦੇ ਵਿੱਚ ਜਿਹੜੀ ਅਸੀਂ ਬਣਾਈ ਹੈ। ਆਹ ਹਰ ਚੌਥੇ ਮਹੀਨੇ ਰਿਲੀਜ਼ ਹੋਇਆ ਕਰੇਗੀ। ਇਹਦੇ ਲਈ ਰੇਡੀਓਲੋਜਿਸਟ ਦੀਆਂ ਅਚੀਵਮੈਂਟਸ, ਕੋਈ ਫਨ, ਕੋਈ ਟ੍ਰਿਵੀਆ ਸਟੋਰੀ, ਸਾਰਾ ਕੁਝ ਵਿੱਚ ਐਡ ਹੋਏਗਾ। ਤੇ ਆ- ਮੈਂ ਆਪਣੀ ਸਾਰੀ ਪੰਜਾਬ ਆਈਆਰਏ ਟੀਮ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਦਿੱਤੀ ਹੈ। ਇਹਦੇ ਲਈ ਸਾਨੂੰ ਕਾਫੀ ਚਿਰ ਤੋਂ, ਵੀ are doing this, ਸਾਨੂੰ ਇੱਕ ਸਾਲ ਤੋਂ ਮਿਹਨਤ ਲੱਗ ਰਹੀ ਹੈ ਕਰਨ ਲਈ, ਫੈਕਲਟੀ ਨੂੰ ਬੁਲਾਉਣਾ, ਕਿਸੇ ਉਹਨਾਂ ਦੀ ਪ੍ਰਾਇਰ ਕਮਿਟਮੈਂਟ ਨੇ, ਕੁਛ ਹੈ, but still with the grace of Ramdas ji ਦੀ ਮਿਹਰ ਨਾਲ ਬਹੁਤ ਅੱਛਾ ਚੱਲ ਰਿਹਾ। I am thankful to entire, ਤੁਸੀਂ ਸਾਰੇ ਪ੍ਰੈਸ ਵਾਲੇ ਸਾਡੇ ਕੋਲ ਆਏ ਹੋ। I am thankful to all of you. Thank you so much and Yeah, ਹਾਂਜੀ।
sir, ਇੱਕ ਸਵਾਲ ਕਿ ਤੁਸੀਂ ਅਲਟਰਾਸਾਊਂਡ ਦੀ ਬੜੀ ਵਧੀਆ ਟੈਕਨੋਲੋਜੀ ਨਵੀਂ ਆ ਰਹੀ ਹੈ ਆਪਣੇ ਪੰਜਾਬ ਦੇ ਵਿੱਚ, ਇਸ ਦਾ ਜਿਹੜੀ ਅਲਟਰਾਸਾਊਂਡ ਦਾ ਕੋਈ ਪ੍ਰਾਈਸ ਵੀ ਦੱਸੋਗੇ ਤਾਂ ਕੋਈ ਕਿ ਹਜੇ ਮੈਂਸ਼ਨ?
ਦੇਖੋ, ਨਹੀਂ, ਅਲਟਰਾਸਾਊਂਡ ਦਾ ਪ੍ਰਾਈਸ ਹਰ ਹਰ ਇੱਕ ਜੀ ਪ੍ਰਾਈਵੇਟ ਪ੍ਰੈਕਟਿਸ ਹਰ ਇੱਕ ਦਾ ਆਪਣਾ ਹੈ। ਗਵਰਨਮੈਂਟ ਨੇ ਬੜੇ ਅੱਛੇ ਸੁਵਿਧਾ ਦਿੱਤੀ ਨੇ, ਪੰਜਾਬ ਸਰਕਾਰ ਦੀ ਬਹੁਤ ਅੱਛੀ ਸੁਵਿਧਾ ਨੇ, ਸਬਸਿਡਾਈਜ਼ ਰੇਟ ਤੇ ਅਲਟਰਾਸਾਊਂਡ ਹੋ ਰਹੇ ਨੇ। ਹੁਣ ਰੀਸੈਂਟਲੀ ਪੰਜਾਬ ਸਰਕਾਰ ਦੀ ਇੱਕ ਸਕੀਮ ਹੈ ਜਿਹਦੇ ਨਾਲ ਅਸੀਂ ਰੇਡੀਓਲੋਜਿਸਟ ਨਾਲ ਜੁੜੇ ਹਾਂ। ਉਹਦੇ ਨਾਲ ਕੀ ਹੈ, ਬਹੁਤ ਸਬਸਿਡਾਈਜ਼ ਰੇਟ ਤੇ ਅਸੀਂ ਕੁਝ ਪੇਸ਼ੈਂਟ ਪੰਜਾਬ ਸਰਕਾਰ ਤੋਂ ਪ੍ਰਾਈਵੇਟ ਸੈਂਟਰ ਤੇ ਵੀ ਆਉਂਦੇ ਨੇ, ਉਹ ਵੀ ਬੜੇ ਸਬਸਿਡਾਈਜ਼ ਰੇਟਸ ਤੇ ਹੋ ਰਹੇ ਨੇ। ਸੋ ਪੰਜਾਬ ਸਰਕਾਰ, ਅਸੀਂ ਸਰਕਾਰ ਨਾਲ ਵੀ ਚੱਲ ਰਹੇ ਹਾਂ, ਪ੍ਰਾਈਵੇਟ ਸੈਂਟਰ ਆਪਣੇ ਐਕਸਪਰਟਾਈਜ਼ ਦੇ ਨਾਲ ਆਪਣੇ ਜਿਹੜੇ ਚਾਰਜੇਸ ਉਹ ਵੀ ਲੈ ਰਹੇ ਨੇ। ਸੋ ਇਹ ਡਿਪੈਂਡ ਕਰਦਾ ਹੈ ਕਿਹੜਾ ਸਕੈਨ ਹੋ ਰਿਹਾ, ਕਿਸ ਲੈਵਲ ਤੇ ਹੋ ਰਿਹਾ, ਤੇ charges are according to that. Thank you.
ਮੈਂ
ਅੱਜ for Doctor R K Gulati C M E twenty twenty-four, which has been hosted by Punjab I R I A, pre-conference workshop ਸਾਡੀ S G R D University of Health Sciences ਹੋ ਰਹੀ ਹੈ ਹੋ ਰਹੀ ਹੈ। We have our chief guest with us, Doctor Hitinder Kaur Sohal. Madam is the Director, Health Services. We have our guest on honor, Doctor Kirandeep Kaur, Civil Surgeon, Amritsar. Uh, we are really uh, happy and obliged to have Madam with us.
ਹਾਂਜੀ, ਮੈਂ doctor Hitinder Kaur, director health services Punjab. ਮੈਂ ਬੇਸਿਕਲੀ ਇੱਕ ਰੇਡੀਓਲੋਜਿਸਟ ਹਾਂ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਅੱਜ ਆਰਗੇਨਾਈਜ਼ਰਸ ਨੇ ਇਹ ਜਿਹੜੀ ਸੀਐਮਈ ਹੈਗੀ ਹੈ ਫੀਟਲ ਇਮੇਜਿੰਗ ਤੇ, ਇਹਦੇ 'ਚ ਮੈਨੂੰ ਇਨਵਾਈਟ ਕੀਤਾ ਹੈ।
ਜਿਹੜੀ ਫੀਟਲ ਇਮੇਜਿੰਗ ਹੈ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹਦੇ ਨਾਲ ਆਪਾਂ ਬੇਸਿਕਲੀ ਬੱਚੇ ਦੇ ਵਿੱਚ ਕੋਈ ਵੀ ਜਮਾਂਦਰੂ ਜੇ ਕੋਈ ਐਬਨੋਰਮੈਲਿਟੀ ਹੈ ਤਾਂ ਉਹ ਸਹੀ ਸਮੇਂ ਤੇ ਆਪਾਂ ਡਿਟੈਕਟ ਕਰ ਸਕਦੇ ਹਾਂ, ਜਿਹਦੇ ਨਾਲ ਕਿ ਅ, ਜਿਹੜੇ ਪੇਰੈਂਟਸ ਹੁੰਦੇ ਆ ਉਹ ਇੱਕ ਇਨਫੋਰਮਡ ਡਿਸੀਜਨ ਲੈ ਸਕਦੇ ਹਨ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਬੱਚੇ 'ਚ ਇਹ ਡਿਫਾਰਮਿਟੀ ਹੈ ਤੇ ਅਸੀਂ ਕਿਸ ਤਰ੍ਹਾਂ ਉਸ ਨੂੰ ਡੀਲ ਕਰਨਾ ਹੈ। ਨਾਲ ਹੀ ਜਿਹੜੀ ਮਦਰ ਦੀ ਹੈਲਥ ਹੈ, ਕਈ ਇਸ ਤਰ੍ਹਾਂ ਦੀਆਂ ਅ, ਸਾਨੂੰ ਕੁਝ ਐਬਨੋਰਮੈਲਿਟੀਜ਼ ਡਿਟੈਕਟ ਹੁੰਦੀਆਂ ਹਨ ਅਲਟਰਾਸਾਊਂਡ ਤੇ, ਜਿਹਦੇ ਨਾਲ mother the maternal care as well as the fetal outcome ਜਿਹੜੀ ਹੈਗੀ ਹੈ, ਉਸ ਨੂੰ ਅਸੀਂ ਡਿਸਾਈਡ ਕਰ ਪਾਉਂਦੇ ਹਾਂ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਐਡਵਾਂਸਸ ਹੁੰਦੇ ਆ। ਇਹ ਜਿਹੜੀ ਡਾਇਗਨੋਸਟਿਕ ਇਮੇਜਿੰਗ ਹੈ, ਇੱਕ ਇਸ ਤਰ੍ਹਾਂ ਦੀ ਮੋਡੈਲਿਟੀ ਹੈ ਕਿ ਹਰ ਸਾਲ, ਹਰ ਮਹੀਨੇ, ਹਰ ਘੜੀ ਇਹਦੇ ਵਿੱਚ ਐਡਵਾਂਸਸ ਹੁੰਦੇ ਹਨ। ਤੇ ਉਹ ਐਡਵਾਂਸਸ ਜਿਹੜੇ ਹੁੰਦੇ ਆ, ਉਹ ਸਾਰੇ ਜਿਹੜੇ ਐਕਸਪਰਟ ਹਨ, ਉਹ ਇੱਕ ਦੂਸਰੇ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਵਰਕਸ਼ਾਪਸ ਹੈ, ਸੀਐਮਈਜ਼ ਹੈ, ਇੱਕ ਦੂਸਰੇ ਨਾਲ ਆਪਣੀ ਐਕਸਪੀਰੀਅੰਸ ਸ਼ੇਅਰ ਕਰਦੇ ਆ, ਆਪਣੇ ਕੇਸਿਸ ਸ਼ੇਅਰ ਕਰਦੇ ਆ, ਜਿਸ ਨਾਲ ਕਿ ਜਿਹੜੇ ਅਪਕਮਿੰਗ ਰੇਡੀਓਲੋਜਿਸਟ ਹੈ ਜਾਂ ਜਿਹੜੇ ਆਲਰੇਡੀ ਪ੍ਰੈਕਟਿਸਿੰਗ ਹਨ, ਉਹਨਾਂ ਨੂੰ ਵੀ ਐਡਿਡ ਇਨਫੋਰਮੇਸ਼ਨ ਐਂਡ ਇੱਕ ਇਨਸਾਈਟ ਮਿਲਦੀ ਹੈ ਸਰਟਨ ਕੇਸਿਸ ਦੇ ਵਿੱਚ ਜਿਹੜੇ ਐਕਸਪਰਟਸ ਨੇ ਦੇਖੇ ਹੁੰਦੇ ਹਨ। ਬਾਕੀ ਇਸ ਦਾ ਜਿਹੜਾ ਇੱਕ ਮੇਨ ਹੈ, ਡਾਕਟਰ ਸਾਹਿਬ ਵੀ ਤੁਹਾਨੂੰ ਦੱਸਣਗੇ, ਜੋ ਅਲਟਰਾਸਾਊਂਡ ਦਾ ਇੱਕ ਹੈ ਕਿ ਇਹਦੇ ਨਾਲ ਅ, ਜੋ ਆਪਾਂ ਸੈਕਸ ਡਿਟਰਮੀਨੇਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਜੇ ਜਿਹੜਾ ਆਪਾਂ ਇੱਕ ਸਿਲੈਕਟਿਵ ਫੀਟੀਸਾਈਡ ਜਿਹਨੂੰ ਕਹਿੰਦੇ ਹਾਂ, ਕਿ ਜੇ ਉਹ ਭਰੂਣ ਫੀਮੇਲ ਹੁੰਦੀ ਹੈ ਤਾਂ ਕਈ ਜਿਹੜੇ ਗਲਤ ਅਨਸਰ ਹਨ ਉਹਦੇ ਵਿੱਚ ਉਹ ਅ, ਭਰੂਣ ਹੱਤਿਆ ਕਰਦੇ ਹਨ, ਅ, ਜੋ ਕਿ ਇੱਕ ਬਹੁਤ ਹੀ ਨਿੰਦਨੀਯ ਅ, ਘਟਨਾ ਹੈ, ਮਤਲਬ ਇੱਕ ਕੰਮ ਹੈ। ਉਸ ਲਈ ਗਵਰਨਮੈਂਟ ਜਿਹੜੀ ਹੈਗੀ ਹੈ ਨਿਰੰਤਰ, ਸਾਡਾ ਇੱਕ ਪੀਸੀਪੀਐਨਡੀਟੀ ਐਕਟ ਹੈ, ਉਸ ਦੀ ਅਸੀਂ ਇਨਫੋਰਸਮੈਂਟ ਕਰਦੇ ਹਾਂ। ਸਾਡੇ ਆਫੀਸਰਸ ਡਿਸਟ੍ਰਿਕਟ ਲੈਵਲ ਤੇ, civil surgeon madam, appropriate authority ਹੁੰਦੇ ਹਨ, ਉਹਦੀ ਮੋਨੀਟਰਿੰਗ ਕਰਦੇ ਹਨ, ਚੈਕਿੰਗ ਕਰਦੇ ਹਨ। ਅ, ਬਹੁਤ ਸਾਰੇ ਜਿਹੜੇ ਅੱਛੇ ਰੇਡੀਓਲੋਜਿਸਟ ਹਨ, ਉਹ ਇਹ ਗਲਤ ਕੰਮ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਨਹੀਂ ਕਰਦੇ, ਪਰ ਫਿਰ ਵੀ ਜਿਹੜੇ ਅ, ਕੁਛ ਨਾ ਕੁਛ ਜਿਹੜੇ ਰੋਂਗ ਐਲੀਮੈਂਟਸ ਹੁੰਦੇ ਹਨ, ਉਹਨਾਂ ਨੂੰ ਅਸੀਂ ਚੈੱਕ ਕਰਨ ਲਈ ਇਹ ਗਵਰਨਮੈਂਟ ਆਫ ਇੰਡੀਆ ਨੇ ਐਕਟ ਬਣਾਇਆ ਹੈ ਔਰ ਸਾਡੀ as a government representative duty ਹੈ ਕਿ ਅਸੀਂ ਇਸ ਨੂੰ ਇਨਫੋਰਸ ਕਰੀਏ। ਸੋ ਇਹ ਸਾਰਾ ਕੁਝ ਇੱਕ ਇੰਟਰੈਕਸ਼ਨ ਕਰਨ ਲਈ, ਇੱਕ ਨੌਲੇਜ ਸ਼ੇਅਰਿੰਗ ਲਈ ਹੈ। ਇਹ ਮੈਂ ਜਿਹੜੀ ਪੰਜਾਬ I R I A ਹੈ ਔਰ ਐਸ ਜੀ ਆਰ ਡੀ ਦੀ ਜਿਹੜੀ ਫੈਕਲਟੀ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਅਹ ਕੋਈ ਵੀ ਇਸ ਤਰ੍ਹਾਂ ਦੀ ਵਰਕਸ਼ਾਪ, ਸੀਐਮਈ ਆਰਗੇਨਾਈਜ਼ ਕਰਨ ਲਈ ਬਹੁਤ ਮਿਹਨਤ ਜ- ਲੱਗਦੀ ਹੈ, requires a lot of work. So ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਅੱਜ ਇੱਥੇ ਇਹ ਆਰਗੇਨਾਈਜ਼ ਕੀਤੀ ਹੈ ਔਰ ਮੈਂ ਇਹ ਵੀ thanks ਕਰਦੀ ਹਾਂ ਕਿ ਮੈਨੂੰ ਇਹਨਾਂ ਨੇ ਇਸ ਦੇ ਵਿੱਚ ਐਜ਼ ਚੀਫ ਗੈਸਟ ਬੁਲਾਇਆ।
Thank you.